ਪਹੁੰਚ ਗਿਆ ਜੀ ਮਾਲੀ ਸਾਹਿਬ, welcome.
ਸਤਿ ਸ਼੍ਰੀ ਅਕਾਲ ਸਾਹਿਬ ਜੀ।
ਸਤਿ ਸ੍ਰੀ ਅਕਾਲ, ਕੀ ਹਾਲ ਜੀ?
ਠੀਕ ਹੈ ਸਾਹਿਬ, ਠੀਕ ਹੈ।
ਇਹ ਕੱਲ੍ਹ ਆਏ ਸੀ ਤੇ ਕਿਆਰੀ ਜਿਹੜੀ ਆ ਅਸੀਂ ਜਿੰਨੀ ਕੁ ਹੋ ਸਕੀ ਤਿਆਰ ਕਰਵਾਤੀ ਆ, ਤੇ ਕੱਲ੍ਹ ਕਿਆਰੀ ਗੋਡ ਕੇ ਆਏ, ਵਧੀਆ ਬਣਾ ਕੇ ਲੈਵਲ ਕੱਢ ਕੇ, ਤੇ ਅੱਜ ਆ ਗਿਆ ਫੁੱਲ ਬੂਟੇ ਲੈ ਕੇ, ਘਾਹ ਲੈ ਕੇ। ਕਿਹੜਾ ਘਾਹ ਲਾਉਣ ਲੱਗੇ ਫਿਰ?
कोरियन लाएंगे।
Korean grass?
ਆਹੋ।
ਚੱਲ।
ਹੋਰ क्या है, कटिंग कम होती है।
ਠੀਕ ਹੈ।
हाँ, माली नहीं भी आए ना तो कोई दिक्कत नहीं है, आप भी कर लिया, 2-4 महीना फाल में कटाई नहीं होती उसकी।
ਮਸ਼ੀਨ ਲੈਤੀ ਸਾਨੂੰ ਇਹਨਾਂ ਨੇ, ਇਸ ਕਰਕੇ ਇਹਨਾਂ ਦਾ ਹੁਣ ਗੇੜਾ ਘੱਟ ਲੱਗਦਾ ਵਾ। ਇਹ ਕੱਲ੍ਹ ਸਾਨੂੰ ਆਖਣ ਡਏ ਸੀ ਵੀ ਤੁਸੀਂ ਮਸ਼ੀਨ ਲੈਣ ਨੁਕਸਾਨ ਹੋ ਗਿਆ ਮੇਰਾ।
नुकसान हो गया ना। मैंने मशीन आपको ले के दे दी ना, वैसे तो 15 दिन में चक्कर लग जाता था।
ਚੱਲ।
अब तो महीना बाद चक्कर लगना है।
ਕਿੰਨੇ ਬੂਟੇ ਲਿਆਂਦੇ ਹਾੜੇ ਸਾਈਪਰਸ?
ये साइप्रस लाए छह बूटे।
ਠੀਕ ਹੈ।
ऐसा ना, टपोरी है ना, जो एक ही कलर लगाएंगे।
ਓਕੇ।
एक उधर, एक इधर।
ਠੀਕ।
बीच में यहाँ बना देंगे गेट।
ਅੱਛਾ।
ठीक है ना? हाँ। वो दो बूटे उधर ਹੈਗਾ।
ਇਹ ਕਾਹਦਾ?
अपने पास है।
ਇਹਨੂੰ ਆਂਹਦੇ ਆ, ਚੇਤਾ ਨਹੀਂ।
ਅੰਜੀਰ ਹੈ।
ਅੰਜੀਰ। ਅੰਜੀਰ ਲੱਗੀ ਹੈ?
एक बूटा अंजीर नहीं लगी है, अंजीर आ गई।
ਅੰਜੀਰ ਆ
एक बूटा अंजीर का लेके आए, हमने अंजीर लगा देंगे एक। और एक अपना लगा देंगे अम्रपाली आम।
ਹਾਂ, ਠੀਕ ਹੈ, ਉਹ ਆਂਹਦਾ ਨਾ। ਮੈਂ ਉਹ ਆਂਹਦਾ ਨਾ।
ਕਿਹੜਾ? ਹਾਂਜੀ।
एक ना बाहर से भाजी आ गए, है ना? ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ। ਹੁਣ ਚੇਤਾ ਆਇਆ ਈ ਓ।
नहीं, बाहरों आए ना।
ਹਾਂ।
तो बधाई बन गई मगर।
ਵਧਾਈ ਲੈਣੀ ਦੋ ਵਧਾਈਆਂ ਹੋ ਗਈਆਂ।
ਆ ਗਈ ਨਵੀਂ ਇੱਕ। दो डबल हो गई।
ਤੀਜੀ ਪਾਰਕ ਦੀ ਹੋ ਗਈ। ਪਾਰਕ ਰੈਡੀ ਕਰਨ ਡਏ ਆ। ਚੌਥੀ ਠਾਕੇ ਦੀ ਹੋ ਗਈ।
ਠਾਕਾ ਹੋ ਗਿਆ?
ਲੈ।
ਮੈਨੂੰ ਪਤਾ ਹੀ ਨਹੀਂ ਚੱਲਿਆ।
ਪੰਜ ਵਧਾਈਆਂ ਤੇਰੀਆਂ।
पांच बधाइयाँ।
ਹਾਂ।
तो आज इकट्ठी मिल जानी सारी।
ਇਕੱਠੀਆਂ ਇਕੱਠੀਆਂ ਹੀ।
इकट्ठी ले लेना।
ਚੱਲ ਠੀਕ ਹੈ।
ठीक है।
ਮੁੰਡਾ ਵੀ ਇੱਥੇ ਹੀ ਆ, ਪੰਜ ਵਧਾਈਆਂ ਲੈਣੀਆਂ ਤੇ।
ਮੈਂ ਤਾਂ ਕਰਕੇ मैं एक महीना से वेट कर रहे, मैं चलो चलते हैं, पर टाइम नहीं लगा, ਕੀ ਕਰੀਏ, बाहर तो इतनी होती रही।
ਚੱਲ ਕੋਈ ਨਹੀਂ, ਹੁਣ ਤੂੰ ਅੱਜ ਕੰਮ ਮੁਕਾ ਤਾਂ ਤੈਨੂੰ। ਹਾਂ।
पार्क मामले में टेंशन मत लो, देखो गंद पाएंगे नहीं इसमें, खिलारा खुलारा वाला काम नहीं है अपना, बढ़िया पार्क बनेगी और प्लांट लगेंगे ना, थोड़े हवा भी मिलती रहे, बूटे प्लांट फ्लावर भी लगते रहे। इस कारण ज्यादा संघने कर दोगे तो फिर खिलारा ही होता है।
ਤੇ ਵਿੱਚ ਫਲਾਵਰ ਨਹੀਂ ਲੱਗਣੇ?
फ्लावर लगेंगे, मैरीगोल्ड लगाएंगे।
ਮੈਰੀਗੋਲਡ।
ਮੈਰੀਗੋਲਡ।
ਲਾ ਦੇ, ਲਾ ਦੇ, ਅੱਜ ਕੱਲ੍ਹ ਦੀ ਬਹਾਰ ਵਾਲੇ ਸਾਰੇ।
अभी ये 15 दिन रुकना पड़ेगा।
ਜਿੰਨਾ ਮਰਜ਼ੀ, ਤੇਰੇ ਹਵਾਲੇ ਆ ਹੁਣ।
अभी ला दे माली तो अभी छोटे छोटे हैंगे।
ਤੇਰੀ ਮਰਜ਼ੀ ਆ ਹੁਣ, ਤੂੰ ਭਾਵੇਂ ਟੌਰ ਕੱਢ ਦੇ ਤੇ ਭਾਵੇਂ ਨਾ ਕੱਢ, ਉਹ ਹੁਣ ਤੇਰੇ ਤੇ ਛੱਡਤਾ। ਕਰ ਦਿੱਤੀ ਸੈਟਿੰਗ ਜਿੱਥੇ ਜਿੱਥੇ ਲਾਉਣੇ ਆ ਬੂਟੇ। ਇਹ ਵੱਡੇ ਬੂਟੇ ਆ, ਟਕੋਰੀ ਕਿ ਟਪੋਰੀ ਆਂਹਦੇ ਆ? ਅਸੀਂ ਤੇ ਟਕੋਰੀ ਕਹਿੰਦੇ ਆ। ਹੈਂ? ਅਸੀਂ ਕਟੋਰੀ ਕਹਿੰਦੇ ਆ, ਕੌਲੀਆਂ ਵਾਂਗੂ ਹੁੰਦੇ ਆ ਨਾ ਸਾਈਡਾਂ ਨੂੰ। ਇਹ ਦੋਵੇਂ ਕਰ ਦਿੱਤੇ ਸਾਈਡਾਂ ਤੇ, ਤੇ ਵਿਚਕਾਰ ਗੋਲਡਨ ਸਾਈਪਰਸ ਕਰਤੇ ਆ।
फ्लावर आ रहे हैं ना।
ਇੱਧਰ ਫਲਾਂ ਵਾਲੇ ਕਰ ਦੇਣੇ ਨਾਲ ਨਾਲ।
ਇਹ ਵੱਡੇ ਤੇ ਨਹੀਂ ਹੋਏ ਬਹੁਤੇ ਉੱਚੇ?
ਇਹਨਾਂ ਦੀ ਕਟਿੰਗ ਕਰਕੇ छोटा रखना है इसको।
ਮਾਲੀ ਨੂੰ ਸਾਰੀ ਜ਼ਿੰਮੇਵਾਰੀ ਸੌਂਪਣ ਦਾ ਇਹ ਫਾਇਦਾ ਹੈਗਾ ਵਾ ਵੀ ਇਹਨਾਂ ਨੇ ਆਪੇ ਆਣ ਕੇ ਵੇਖ ਲੈਣਾ ਵੀ ਕੀ ਨੁਕਸ ਹੈਗਾ ਤੇ ਕੀ ਨਹੀਂ।
भाजी, आपका जो एक साल हो गया, ज़्यादा हो गया टाइम, ਡੀਲਾ अब निकला आपका।
ਇਹ ਆ ਜੀ ਡੀਲੇ ਦੀ ਬੈਸਟ ਦਵਾਈ। ਸਾਲ ਤੋਂ ਬਾਅਦ ਡੀਲਾ ਹੋਇਆ ਵਾ, ਇੱਕ ਵਾਰੀ ਮਾਰੀ ਜੂ ਲਾਥੀ, ਲਾਠੀ ਆ ਕਿ ਲਾਥੀ ਆ, ਜੋ ਵੀ ਆ ਪੜ੍ਹ ਲਿਓ ਨਾ। ਇਹ ਡੀਲੇ ਵਾਸਤੇ ਬੈਸਟ ਵਾ, ਘਾਹ ਤੇ ਮਾਰੀ ਸੀ ਤੇ ਸਾਲ ਬਾਅਦ, ਸਾਲ ਤੋਂ ਬਾਅਦ ਹੀ ਟਾਈਮ ਹੋਇਆ ਫਿਰ ਡੀਲਾ ਹੋਇਆ ਮਾੜਾ ਮਾੜਾ।
एक साल बाद निकला आएगा।
ਤੇ ਬਾਕੀ ਸਿਉਂਕ ਵਾਲੀ ਆ
नहीं, ये तो अपनी ग्रोथ वास्ते होती है।
NPK।
NPK।
ਲੱਗਿਆ ਜੀ ਘਾਹ ਲਾਉਣ ਦੀ ਕਰਨ ਸ਼ੁਰੂਆਤ। ਜ਼ਮੀਨ ਲੈਵਲ ਕਰ ਲਈ ਹੈ, ਦੇ ਚਾਹ ਪੀਣ, ਬਸ ਹੁਣ ਕਰ ਦੇਣਾ ਸ਼ੁਰੂ। ਅੱਜ ਤਾਂ ਮੌਸਮ ਠੀਕ ਆ ਜੇ।
मौसम बढ़िया आएगा, 3-4 महीने बन के सेट हो जाएगा।
ਕਰ ਦਿੱਤਾ ਜੀ ਲਾਉਣਾ ਸ਼ੁਰੂ ਘਾਹ। ਕਰਦੇ ਠੰਡੇ ਠੰਡੇ ਕੰਮ ਕਾਲਾ ਆਪਣਾ।
आया पाजी, की करिए, गर्मी बहुत है।
ਗਰਮੀ ਦੇ ਮੌਸਮ 'ਚ ਗਰਮੀ ਹੋਣੀ ਹੈ, ਅੱਗੇ ਸਿਆਲ ਆ ਜਾਣਾ, ਸਿਆਲ 'ਚ ਠੰਡ ਹੋ ਜਾਣੀ ਹੈ।
हाँ, बन जाएगा, 3-4 महीना लग जाएगा।
ਬੰਤੇ ਕੋ ਹਾਂ।
देखो ये आपका ये जल्दी लग रहा है ना, अपना लगा था दिवाली पर आया था, ठंडा मौसम था।
ਵੇਖੋ ਭਲਾ ਹੁਣ ਬਣਿਆ ਟੌਰ ਕਿ ਨਹੀਂ ਕਰਦਾ। ਵਿਚਾਰੇ ਨੇ ਦੁਪਹਿਰ ਸਾਰੀ ਮਿਹਨਤ ਕੀਤੀ ਹੈ।
ਅਜੇ ਆ ਜਦੋਂ ਕੰਧ ਪਲਸਤਰ ਹੋ ਗਈ ਫਿਰ ਹੋਰ ਟੌਰ ਬਣ ਜਾਣਾ ਨਾ, ਫਿਰ ਹੋਰ ਬਣ ਜਾਣਾ ਟੌਰ
ਫੇਰ ਟੌਰ ਬਣਨਾ।
ਫੇਰ ਵੇਖਿਓ ਗੱਲ ਕਿੱਦਾਂ ਬਣਦੀ।
ਕੰਧ ਪਲਸਤਰ ਹੋ ਗਈ, ਰੰਗ ਰੁੰਗ ਹੋ ਗਿਆ, ਵਿੱਚ ਆਹ ਕੌਣੇ ਤੇ ਟੈਲਾਂ ਲੱਗੀਆਂ, ਫੇਰ ਸੋਹਣਾ ਲੱਗਣਾ। ਜਾਂ ਰੰਗ ਕਰਾਂਗੇ ਜਾਂ ਟੈਲਾਂ ਲਾਵਾਂਗੇ।
15 ਦਿਨਾਂ 'ਚ ਤੁਰ ਪੈਣਾ ਨੇ ਹਨਾ,
15 दिन कंप्लीट हो जाएगा।
15 ਦਿਨਾਂ 'ਚ ਤੁਰ ਪੈਣਾ ਵਾ, ਹਰਿਆਵਲ ਹੋ ਜਾਣੀ ਆ।
ਆਹ ਜਿਹੜਾ ਗੋਲ ਹੋਣੇ ਦੇ ਜਿਹੜਾ ਖਾਲਦਾ ਹੀ ਹੈ ਨਾ,
ਉਹੀ ਉਹੀ ਹਾਂ,
ਮੈਂ ਆਖਣ ਡਈ ਹੋਰ ਲੈ।
ਇਹ ਉੱਥੇ ਨਹੀਂ ਵੇਖੇ ਅਸੀਂ, ਕਿੱਥੇ ਵੇਖੇ? ਬਾਬੇ ਘੁੰਮਣਾ ਤੇ ਗਏ ਸੀ ਜਦੋਂ ਹਨਾ, ਉੱਥੇ ਬੂਟੇ ਸੀ ਗੋਲ ਐ ਹੋ ਗਏ ਬੜੇ।
ਹਾਂਜੀ ਹਾਂਜੀ, ਉੱਥੇ ਹੀ ਵੇਖੀ।
ये तो पता क्या है, ये बूटे के बाजी बंदे बूटे
ਹਨੇਰੀ ਵੀ ਆ ਗਈ ਆ ਤੇ ਬੱਦਲ ਵੀ ਫੁੱਲ ਹੋਇਆ। ਆ ਕੀ ਬਣ ਡਿਆ ਵਾ?
ये छतरी पकड़ो, छतरी हो जाएगी।
ਇਹ ਖੱਟੀ ਹਨੇਰੀ ਆਉਣ ਡਈ ਆ ਫਸਲਾਂ ਕਰਕੇ ਨਾ, ਜਿਹੜੀ ਪਈ ਆ ਹਲਦੀ ਰੋਗ ਪਿਆ ਝੋਨਿਆਂ ਨੂੰ। ਬਹੁਤ ਖੱਟੀ ਹਨੇਰੀ ਹੁਣ ਤੇ ਘਟ ਗਿਆ, ਨਹੀਂ ਤੇ ਖੱਟਾ ਅਸਮਾਨ ਹੋਇਆ ਪੂਰਾ ਪੀਲੇ ਰੰਗ ਦਾ। ਪਤਾ ਨਹੀਂ ਕਿਹੜੇ ਹਿਸਾਬ ਦਾ ਤੂਫਾਨ ਉੱਠਣ ਡਿਆ ਵਾ।
ਜਗ੍ਹਾ ਛੱਡ ਕੇ ਲਾਈ।
ਇਹ ਕਿਹਦੀ ਛੜੀ ਆ?
ਮੈਂ ਚਾਚੇ ਵਿਚਾਰੇ ਦੇ ਹਿੱਸੇ ਆਈ ਮਾਤੜ ਡੰਡਾ ਹੀ ਨਹੀਂ ਇਹਦਾ।
ਇਹ ਚਾਚੇ ਨੇ ਤੋੜਿਆ ਡੰਡਾ।
ਇਹ ਚਾਚੇ ਦੇ ਵਾਈ ਆ।
ਪਾਲੀ ਆਂਦੇ ਵੀ ਛਤਰੀ ਟੁੱਟ ਜਾਏਗੀ ਛਤਰੀ, ਤੇ ਮੈਂ ਇੱਧਰ ਧਿਆਨ ਨਹੀਂ ਦਿੱਤਾ। ਮੈਂ ਕਿਹਾ ਉਹਦੀ ਕਹਿੰਦੇ ਵੀ ਛਤਰੀ ਟੁੱਟ ਜੂਗੀ, ਕੋਈ ਤੇ ਉਹਨੂੰ ਕਹਿੰਦੇ ਵੀ
ਜਿੱਦਾਂ ਚਾਚੇ ਨਾਲ ਪੰਗੇ ਲਈਏ ਮਾੜੇ ਜਿਹੇ।
ਬੂਟਾ ਲਾਇਓ ਹੁਣ।
ਨਹੀਂ, ਚਾਚੇ ਦਾ ਤਾਂ ਨਾਂ ਲੈਣਾ ਲੱਲਿਆ, ਤੁਹਾਡੇ ਘਰ ਸਬੂਤੀ ਆ।
ਤੇ ਹੋਰ ਕੀ ਆ, ਅਸੀਂ ਦੋ ਰੱਖੀਆਂ
ਹੋਰ ਡੰਡੀ ਤਾਂ ਹੈਗੀ ਕਿ ਨਹੀਂ?
ਉਹ ਡੰਡੀ ਹਾਂ ਗਿਆ ਇਹ।
ਆਹ ਡੰਡੀ ਤੋਂ ਬਗੈਰ ਆਵੇ।
ਆਈ ਦੀ ਤਾਂ ਡੰਡੀ ਆ ਨਹੀਂ
ਇਧਰ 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 ਆ, ਇਹ ਤਾਂ ਵੱਡੀ ਆ, ਇਹ ਤਾਂ ਵੱਡੀ ਆ।
ਚਾਚਾ ਪਤਾ ਕਰਦਾ ਵਾ, ਤੈਨੂੰ ਮੈਂ ਦੱਸਦਾ, ਇਹ ਚਾਚਾ ਪਤਾ ਕੀ ਕਰਦਾ ਵਾ, ਇਹ ਜਦੋਂ ਪਰਨਾ ਬੰਨਦਾ ਨਾ, ਮੀਂਹ ਪੈਂਦਾ ਹੈ ਤੇ ਨਾਲ ਛਤੜੀ ਵਿੱਚ ਲਵੇਟ ਦਿੰਦਾ ਪਰਨੇ ਦੇ ਇਦਾਂ।
ਐਂ ਕਰਕੇ
ਹਾਂ,
ਚੀਜ਼ਾਂ ਲਾ ਲੈਣੀ।
ਐਦਾਂ ਕਰਕੇ ਲਾਉਂਦਾ ਹੀ, ਵੇਖਿਆ ਹੀ।
ਸਾਡੀ ਛਤਰੀ ਦੀ ਡੰਡੀ ਹੈਗੀ ਆ, ਬੇਸ਼ੱਕ ਉਹਦੀ ਮੁੱਠ ਟੁੱਟੀ ਪਰ ਡੰਡੀ ਟੁੱਟੀ
ਜਾਓ ਲੈ ਕੇ ਆਓ,
ਡੰਡੀ ਆਹੋ।
ਆਹੋ।
ਜਾਓ ਲੈ ਕੇ ਆਓ।
ਇਹ ਵੀ ਛਤੜੀ ਆ ਕੋਈ ਵੇਖਾਂ।
ਐਨੀ ਡੰਡੀ
ਅਸੀਂ ਇੱਕ ਦਿਨ ਵੇਖਿਆ, ਅਸੀਂ ਆਖਿਆ ਇੱਥੇ ਉਹਨਾਂ ਦੀ ਛਤੜੀ ਪਈ ਸੀ, ਵੇਖਿਆ ਤੇ ਤੁਹਾਡੇ ਘਰ
ਇਹ ਬਰਾਬਰ ਹੈ ਜਾਂ
ਕਿਹੜੀ?
ਇਹਨਾਂ ਦੀ
ਉਹ ਉਹਦੇ ਰੰਗ ਬਰੰਗੀ ਜੀ ਆ, ਉਹ ਬੜੀ ਉਹ ਤਾਂ ਉਹਦੀ ਡੰਡੀ ਆ ਨਹੀਂ, ਇਹ ਫੌਜੀਆਂ ਦੀ ਛਤੜੀ ਆ, ਵੇਖ ਲੈ
ਉਹਦਾ ਟੌਰੀ ਛਤੜੀ ਆ ਤੇ ਆ ਕੀ ਰੱਖਿਆ ਲੈ ਆਵੇ ਆਵੇ ਆਵੇ। ਡੰਡਾ ਤੇ ਹੈਗਾ ਨਾ ਉਹਦਾ, ਡੰਡਾ ਹੀ ਹੈ ਨਹੀਂ ਇਹਦਾ।
ਯਾਰ ਤੇ ਚੱਲ ਵਧੀਆ ਵਾ, ਪਰ ਡੰਡਾ ਤੇ ਆਈ ਨਹੀਂ।
ਇਹਦੀ ਕਿਸਮਤ ਇਹਦੇ ਨਾਲ।
ਸਾਂਭੂ ਇਹਨੇ ਉੱਡ ਜਾਣਾ ਤੇਰੀ ਨਾਲ, ਬਾਹਰ ਨੂੰ ਗੇਟ ਵੀ ਖੁੱਲਾ ਜੇ।
ਚੰਦ ਰੱਖਿਆ ਚਾਚੇ ਨੇ ਫੜ ਲਈ, ਚਾਚਾ ਨਾਲ ਲੈ ਜਾਣਾ ਤੂੰ ਕੇ,
ਮੈਂ ਬਾਹਰ ਮੈਂ ਤੈਨੂੰ ਫੜਾਈ ਆ।
ਮੀਂਹ ਕਰੋੜ ਪਈ
ਚਾਚਾ ਨਾਲ ਲੈ ਜਾਣਾ ਤੂੰ ਕੇ ਛੱਡੀ ਨੇ। ਚੱਲ ਤੂੰ ਵੀ ਸਾਂਭਤੀ ਲੈ।
ਚਲੋ
ਖੰਭ ਵਾਂਗੂ ਮੁੱਦੀ ਪੈ ਗਈ ਆ। ਇਹ ਬੰਦ ਹੀ ਨਹੀਂ ਹੁੰਦੀ,
ਚੱਲ ਕੋਈ ਗੱਲ ਨੀ, ਰਹਿਣ ਦੋ।
ये है ना, यहाँ से इतना रखा ना इधर।
ਬੰਦ ਨਹੀਂ ਹੁੰਦੀ।
ਚੱਲ ਪਾਰਕ ਪਾਰਕ ਕਰਦੀ ਚਾਚੀ ਸਾਡੀ, ਵੇਖ ਲਓ ਪਾਰਕ ਘਰ ਚ ਤਿਆਰ ਹੋ ਗਈ ਹੁਣ।
ਵੇਖ ਲਾ ਵੇਖ, ਹਰ ਇੱਕ ਹੌਲੀ ਹੌਲੀ ਰੀਝ ਪੂਰੀ ਹੁੰਦੀ ਆ ਨਾ ਜਦੋਂ ਟਾਈਮ ਹੋਏ।
ਹੁੰਦੀ ਆ। ਮੈਂ ਕੀ ਗੱਲ ਕਰਨਾ, ਵੇਲਾ ਰੀਝਾਂ ਚਾਚੀ ਇੰਨੀਆਂ ਕਰਦੀ ਸੀ, ਆ ਵੀ ਕਰਾਂਗੇ ਆ ਵੀ ਕਰਾਂਗੇ, ਹੌਲੀ ਹੌਲੀ ਪ੍ਰਮਾਤਮਾ ਨੇ ਹਰੇਕ ਚੀਜ਼ ਪੂਰੀ ਕਰ ਰਹੀ ਹੈ।
ਜਦੋਂ ਅਸੀਂ ਨਵਾਂ ਨਵਾਂ ਪਾਰਕ ਬਣਾਈ ਤੇ ਵਾੜੀ 'ਚ ਬੂਟੇ ਲੱਗਣੇ, ਚਾਚੀ ਕਹਿੰਦੀ ਕਿਤੇ ਮੇਰੀ ਵੀ ਪਾਰਕ ਬਣੇਗੀ, ਮੈਂ ਵੀ ਬੂਟੇ ਲਾਵਾਂਗੀ।
ਹੌਲੀ ਹੌਲੀ ਬਾਬਾ ਪੂਰੀ ਕਰੀ ਜਾਂਦੇ।
ਤੇ ਮੈਂ ਕਿਹਾ ਕੋਈ ਨੀ, ਹੌਲੀ ਹੌਲੀ ਬਣ ਜੂ, ਕਿਤੇ ਸਾਡੇ ਵੀ ਘਾਹ ਜਿਹਾ ਖਾ ਕੇ ਅਸੀਂ ਵੀ ਰੰਗ ਬਰੰਗੇ ਇੱਦਾਂ ਦੇ ਬੂਟੇ ਲਾਵਾਂਗੇ, ਮੈਂ ਵੀ ਇਹੋ ਜਿਹੇ ਬੂਟੇ ਲਾਊਂ। ਵੇਲਾ ਲੱਗ ਗਈ,
ਮਨ ਚ ਆਸ ਹੋਣੀ ਚਾਹੀਦੀ ਬਸ, ਤੇ
ਬਸ ਬਸ ਇੱਕ ਗੱਲ ਹੈ
ਲੱਗ ਗਈ।
ਹੋ ਸਾਰਾ ਕੁਝ ਜਾਂਦਾ।
ਵੀ ਕਿਸੇ ਵੱਲ ਵੇਖ ਕੇ ਖੁਸ਼ ਹੋਵੋ ਤੇ ਇੱਕ ਮਨ ਦੇ ਵਿੱਚ ਆਸ ਹੋਣੀ ਚਾਹੀਦੀ ਏ, ਮਨ ਦੇ ਵਿੱਚ ਆਸ ਰੱਖਣੀ ਚਾਹੀਦੀ ਵੀ ਅਸੀਂ ਵੀ ਇਹ ਕੰਮ ਕਰਾਂਗੇ।
ਹਾਂ, ਰੀਝ ਰੱਖੋ, ਰੀਝ ਰੱਖੋ, ਮਨ ਵਿੱਚ ਆਸ ਰੱਖੋ। ਹਾਂ ਚਾਚਾ,
ਸਾਨਾ ਨਹੀਂ ਚਾਹੀਦਾ ਵੀ ਇਹਨਾਂ ਘਰ ਮਾਲੀ ਬੈਠਾ ਵਾ ਤੇ।
ਮੋਟਰ ਬੰਦ ਕੀਜੀਏ ਚਲੋ।
ਇੱਕ ਇਹ ਆ ਵੀ ਇਹਨਾਂ ਤੇ ਨਾ ਇੱਥੇ ਧੁੱਪ ਸਿੱਧੀ ਪੈਂਦੀ ਹੈ ਤੇ ਇਹਦਾ ਬੜਾ ਵਧੀਆ ਘਰ ਆਣਾ ਹਨਾ,
ਇਹ ਤੇ ਘਰ ਹੋਊਗਾ ਗੱਦਾ ਬਹਾਨਾ ਪੂਰਾ
ਪਹਿਲਾਂ ਮੇਰਾ ਇਰਾਦਾ ਸੀ ਵੀ ਕੰਧ ਪਲਸਤਰ ਕਰਾ ਕੇ ਰੰਗ ਰੂੰਗ ਕਰਕੇ ਤੇ ਫੇਰ ਲਵਾਵਾਂਗੇ।
ਪੂਰਾ ਵਧੀਆ ਰਹਿਣਾ ਵਾ।
ਹੁਣ ਮੇਰੀ ਸਲਾਹ ਬਦਲ ਗਈ ਵੀ ਜਦੋਂ ਨੂੰ ਹੁਣ ਮੁੰਡੇ ਦਾ ਵਿਆਹ ਕਰਨਾ ਤੇ
ਨਾ।
ਉਦੋਂ ਤੱਕ ਭਰ ਜੇ,
ਉਦੋਂ ਨੂੰ ਪਾਰਕ ਜਿਹੜੀ ਹਰੀ ਹੋ ਜੇ,
ਪਾਰਕ ਜਿਹੜੀ ਪੂਰੀ ਹਰੀ ਪੂਰੀ ਤਿਆਰ ਹੋ ਜਾਣੀ ਆ।
ਮਤਲਬ ਕਿ ਪਾਰਕ ਤਿਆਰ ਕਰ ਦੇਣੀ ਵੀ ਜੋੜੀ ਨੇ ਬਹਿ ਕੇ ਫੋਟੋਆਂ ਵਧੀਆ ਤਰੀਕੇ ਨਾਲ
ਪੂਰੀ ਤਿਆਰ ਹੋ ਜੇ।
ਫੋਟੋਆਂ ਇੱਥੇ ਖਿੱਚਾਂਗੇ।
ਫੁੱਲਾਂ ਦੇ ਵਿੱਚ,
ਹਾਂ, ਮੇਨ ਮਕਸਦ ਵਿੱਚੋਂ ਆ
ਮੈਂ ਕਿਹਾ ਵੀ
ਫੁੱਲਾਂ 'ਚ ਫੋਟੋਆਂ ਜਿਹੜੀਆਂ ਖਿਚਾ
ਵਾ।
ਮੈਂ ਕਿਹਾ ਵੀ ਮੁੜ ਕੇ ਲੋੜ ਹੀ ਨਹੀਂ ਕੰਧ ਪਲਸਤਰ ਕਰਾਉਣ ਦੀ
ਸਕਣ।
ਕਿਉਂ, ਕੀ ਗੱਲ?
ਨਾ, ਫੁੱਲਾਂ ਨੇ ਢੱਕ ਲੈਣੀ ਆ।
ਅਸੀਂ ਤੇ ਕਰਾਉਣੀ ਆ।
ਫੁੱਲ ਐਡੇ ਤਾਂ ਥੋੜੀ ਕਰ ਦਨੇ ਆ ਤੇ ਕੰਧ ਪੂਰੀ।
ਨਹੀਂ
ਜੋ ਪਲਸਤਰ ਕਰਕੇ ਕਲੀ ਵੱਜ ਕੇ ਟੌਰ ਨਿਕਲਣਾ ਨਾ, ਉਹ ਉਹਨਾਂ ਨਿਕਲਣਾ ਵਾ।
ਨਹੀਂ ਨਿਕਲਣਾ,
ਚਾਚਾ ਖਰਚਾ ਬਚਾਉਂਦੇ ਆ।
ਨਾਲੇ ਚਾਚੇ ਨੇ ਕਿਹੜਾ ਕਿਸੇ ਨੇ ਪੁੱਛਣਾ ਬਾਅਦ ਚ, ਅਸੀਂ ਆਪੇ ਸਾਰਾ ਕੁਝ ਕਰ ਲੈਣਾ।
ਜਾ ਹੋ ਕੇ
ਆਈ ਕਰ ਲਾ।
ਚਾਚੇ ਤੋਂ ਥੋੜਾ ਪੁੱਛਣਾ ਤੁਸੀਂ,
ਜਿੱਦਾਂ ਜਿੱਦਾਂ
ਤੇ ਹੋਰ
ਤੁਸੀਂ ਆਪੇ ਕਰਨਾ।
ਹੁਣ ਅਸੀਂ ਪਾਰਕ ਬਣਾ ਲਈਏ ਘਾਹ ਲਵਾ।
ਪਾਰਕ ਚਾਚਾ ਆ ਪੁੱਛੀ ਜਾਂਦਾ ਇੰਨੇ ਲੱਗਣੇ ਇੰਨੇ ਲੱਗਣੇ। ਮੈਂ ਤੂੰ ਮਾਲੀ ਨੂੰ ਕਿਹਾ, ਮੈਂ ਤੂੰ ਲਾ ਦੇ ਜੋ ਕੁਝ ਤੇ ਲੱਗਣਾ ਵਾ, ਚਾਚੇ ਨੂੰ ਮੈਂ ਅਸੀਂ ਆਪੇ ਕਾਬੂ ਕਰ ਲਾਂਗੇ।
ਉਹ ਮਾਲੀ ਤੇਰਾ ਸੀ ਨਾ,
ਤੇ ਹੋਰ ਮਾਲੀ ਨੂੰ ਪਹਿਲਾਂ ਅੱਖ ਮਾਰਤੀ ਸੀ ਮੈਂ,
ਮਾਲੀ ਤੇਰਾ ਸੀ, ਤਾਂ ਕਰਕੇ ਅਸੀਂ ਨਹੀਂ ਪਾਉਂਦੇ।
ਮਾਲੀ ਨੂੰ ਪਹਿਲਾਂ ਹੀ ਕਹਿਤਾ ਸੀ ਵੀ ਤੂੰ
ਹਾਂ
ਇੰਨਾ ਘਾਹ ਥੁੜ ਗਿਆ ਸੀ ਜਿਹੜਾ ਹੁਣ ਲਾਇਆ।
ਪਰਵਾਹ ਨਹੀਂ ਕਰਨੀ।
पता क्या है, देखो
ਹਾਂ, ਇੰਨਾ ਕੁ ਥੁੜ ਗਿਆ ਸੀ ਸਵੇਰੇ।
ਆਹ ਮੱਛਰ ਵੜ ਗਈ ਆ।
ये माली के हिसाब से बनेगा ना तो पार्क की लुक ही अलग रहेगी।
ਹਾਂ,
ਹਾਂ,
तो तुम अपने हिसाब से करोगे, नहीं नहीं माली यहाँ नहीं यहाँ लगा दे।
ਲੁੱਕ ਲੱਗ ਰਹੇ ਜਿੱਦਾਂ ਨੇ ਆਪਣੀ ਲੁੱਕ ਬਣਾਈ ਨਾ, ਵੇਖ ਲੈ ਘੈਂਟ, ਇਦਾਂ ਲੁੱਕ ਬਣਾਉਣੀ ਨੇ ਪਾਰਕ ਦੀ।
ਨਹੀਂ ਨਹੀਂ।
ये पाजी के हिसाब से बनी है। ये अमरूद का बूटा था ना, तो निकलवा दिया आपने, तो उससे पार्क का बहुत अच्छा लुक बन जाएगा।
ਆ ਵਢਾਇਆ ਤੇ ਤੈਨੂੰ ਮੈਂ ਪਹਿਲਾਂ ਹੀ ਕਿਹਾ ਸੀ ਵੀ ਅਮਰੂਦ ਦਾ ਬੂਟਾ ਕੱਢ ਦੇ ਇੱਥੋਂ, ਅਮਰੂਦ ਹੈਗੇ ਬੜੇ ਲੱਗੇ।
मैं तो मेरे वास्ते में बिल्कुल पता क्या है, एक बूटा लगवाना और 10
ਨਾਲੇ ਪਤਾ ਕੀ, ਜਿਹੜਾ ਅਮਰੂਦ ਵਾ ਜਦੋਂ ਖਾਣ ਦਾ ਵੇਲਾ ਹੁੰਦਾ ਉਦੋਂ ਸੁੰਡੀਆਂ ਪੈ ਜਾਂਦੀਆਂ।
ਨਾਲੇ ਅਮਰੂਦ ਹੈ ਚਾਰ ਚੁਫੇਰੇ ਬੜੇ ਘਰਾਂ 'ਚ।
नहीं 4 4 5 5 साल उसके बाद फिर इसमें ज़्यादा पार्क है।
ਉਹ ਤੇ
ਤੇ ਮੈਂ ਉਧਰ ਗਮਲੇ ਲਿਆ
ਦਵਾਈ ਲਿਆਂਦੀ ਸਾਡੇ ਘਰ ਹੀ
आहो ले आए।
ਇੱਕ ਵਾਰੀ ਫੇਰ ਪਾਣੀ ਲਾਤਾ।
आए भाई ले ले।
ਆ ਚਾਚੇ ਦਾ ਲਾਮਾ ਇੱਕ ਆਇਆ। ਚਾਚਾ ਦੱਸੀ ਇਹਨੂੰ ਕੀ ਗੱਲ
ਪੱਕੇ ਪਪੀਤੇ ਆਪ ਤੋੜ ਕੇ ਲਾਏ ਤੇ ਕੱਚਿਆਂ ਦੇ ਸਾਨੂੰ ਕਹਿੰਦੇ ਤੁਸੀਂ ਕਹਿੰਦੇ ਪਰੌਂਠੇ ਪਕਾ ਲਓ।
ਆ। ਵੇਲਾ ਕਿੰਨੇ ਜਾਣੇ ਸੁਣਦੇ ਜੀ, ਤੁਹਾਨੂੰ ਦੱਸੀ ਹੁਣ।
ਮੇਰੀ ਗੱਲ ਸੁਣ, ਪਪੀਤਿਆਂ ਦੇ ਮੂੰਹ ਤੁਹਾਡੇ ਵੱਲ ਤੇ ਇੱਧਰ ਸਾਡੇ ਕੋਲ ਤਾਂ ਉਂਝ ਹੀ ਨਹੀਂ ਲੱਥਦੇ ਤੇ ਤੁਸੀਂ ਜਿਹੜੇ ਮਰਜ਼ੀ ਲਾ ਲਿਆ ਕਰੋ।
ਸਾਡੇ ਵਾਲੇ ਪਾਸੇ ਉੱਚੇ ਆ, ਤੁਹਾਡੇ ਵਾਲੇ ਪਾਸੇ ਪੂਰਾ ਹੱਥ ਪਹੁੰਚ ਜਾਂਦਾ ਵਾ।
ਤੁਸੀਂ ਆਪੇ ਲਾ ਕੇ ਲੈ ਜਾਂਦੇ ਸੀ ਇਹਨਾਂ ਵੀ ਆਖਣਗੇ ਅਸੀਂ
ਚਾਚਾ ਜਿੰਨੇ ਪਪੀਤੇ ਲਾ ਲਏ ਤੇਰੇ,
ਮੇਰੇ ਵੱਲੋਂ ਸਾਡੇ ਵੱਲੋਂ ਭਾਵੇਂ ਸਾਰਾ ਬੂਟਾ ਹੀ ਲਾ ਲਓ ਖਿੱਚ ਕੇ ਇੱਧਰੋਂ ਦੀ ਕੱਢ ਲਓ।
ਤੁਸੀਂ ਆਪੇ ਲਾ ਕੇ ਲੈ ਜਾਂਦੇ ਅਸੀਂ ਆਨੇ ਵੀ ਸਾਡੇ ਘਰੋਂ ਲਾਓ ਖਾਣੇ ਨਾ ਆਖਣਾ ਸਾਡੇ ਪਪੀਤੇ ਸਾਨੂੰ ਲਾਉਣ ਦਿੰਦੇ।
ਅਸੀਂ ਤੁਹਾਨੂੰ ਪੂਰੀ ਖੁੱਲ ਦਿੱਤੀ ਆ ਵੀ ਪੜੋਲਾਂ ਦੀ ਵੱਲ ਚ ਜੇ ਕੋਈ ਪੜੋਲ ਇੱਧਰ ਆਏ ਉਹ ਵੀ ਤੁਹਾਡਾ, ਜੇ ਕੋਈ ਪਪੀਤਾ ਇੱਧਰ ਆਏ ਉਹ ਵੀ ਤੁਹਾਡਾ।
ਜਿਹੜੀ ਚੀਜ਼ ਇੱਧਰ ਆ ਜਾਏ ਤੁਹਾਡੀ, ਜਿਹੜੀ ਵੀ ਚੀਜ਼ ਆ ਜੇ। ਹੋ ਭਲਾ ਪਪੀਤੇ ਲਾ ਚਾਚਾ ਭਲਾ ਪਪੀਤੇ ਪੱਕਾ ਮੈਂ ਨਾ ਵੇਖੀ ਹੁਣੇ।
ਕੌਣ ਪਪੀਤਾ ਪੱਕਾ ਵਾ?
मैंने तो बोला था मौके से, मैंने पपीता तोड़ ले।
ਹੈ
ਕੌਣ?
मुंडा नहीं था मेरे नाल, मैंने पपीता तोड़ ले, पक गया ये।
ਹਾਂ
मुझे कहा वो घर पे रखा हुआ।
ਨਹੀਂ ਉਹ ਤੁਸੀਂ ਨਹੀਂ, ਤੁਹਾਨੂੰ ਦੂਜਾ ਗੇਂਦਾ ਪਪੀਤਾ ਚਾਹੀਦਾ ਦੂਜਾ ਦਾ।
ਪਪੀਤਾ ਚਾਚਾ ਤੋੜਾ ਭਲਾ, ਤੇਰੇ ਕੋ ਪਪੀਤਾ ਨਹੀਂ ਟੁੱਟਣਾ ਵੇਖ ਲਈ ਭਾਵੇਂ ਚਾਚੇ ਕੋ
ਕਿਹਦੇ ਕੋਲ?
अच्छा मैं तोड़
ਆ ਇੱਧਰ ਤਾਂ ਹੱਥ ਲਾਗੇ ਪੈਂਦਾ ਸਾਡੇ ਵੱਲੋਂ, ਭਾਵੇਂ ਪਪੀਤਾ ਖਾਓ ਭਾਵੇਂ ਕੜੀ ਪੱਤਾ ਖਾਓ ਭਾਵੇਂ ਪੜੋਲ ਖਾਓ। ਅਸੀਂ ਮਨਾ ਕਦੋਂ ਕੀਤਾ?
ਤੋੜ ਲਿਆ ਜੀ।
ठीक है
ਇਹ ਕੱਟਿਆ ਨਹੀਂ ਜਾਣਾ ਹੁਣ ਵੇਖ ਲਈ ਭਾਵੇਂ, ਤੇਰੇ ਕੋ ਕੱਟਿਆ ਨਹੀਂ ਜਾਣਾ।
ਲਓ ਜੀ, ਨਹੀਂ ਕੱਟਿਆ ਜਾਣਾ, ਤੁਹਾਨੂੰ ਦੇ ਦਿੰਦੇ ਆ।
ਇਹ ਚਾਚੇ ਕੋਲ
ਚਲਾ
ਲਓ
ਕਿਉਂ ਤੁਸੀਂ ਦੰਦ ਨਕਲੀ ਲਵਾਏ ਆ?
ਆ
ਹੈਂ?
हाँ, 2-4 दिन रख दो, अपने आप हो जाएगा ठीक।
ਚੱਲ ਹੁਣ ਪਪੀਤਾ ਚਾਚੇ ਨੇ ਪਪੀਤਾ ਲੈ ਲਿਆ ਵਾ। ਹੁਣ ਅਸੀਂ ਸਬਜ਼ੀ ਦਾ ਕਿਸੇ ਦਿਨ ਥਾਂ ਬਣਾਉਣਾ ਨਾ ਹੱਲੇ ਚਾਚੇ ਨੂੰ। ਚਾਚੇ ਨੇ ਹੱਲੇ
ਚਾਚਾ ਅਸੀਂ ਲਾਉਣੀ ਗੋਭੀ, ਸਬਜ਼ੀ ਵਾਲਾ ਥਾਂ ਬਣਾਉਣ ਲੱਗੇ ਆ
ਆ
ਗੋਭੀ ਦੇ ਵਿੱਚ
ਤੇ ਗੋਭੀ ਵਿੱਚ ਦੋ ਫੁੱਲ ਤੇਰੇ,
ਦੋ।
ਸਾਰੀ ਗੋਭੀ ਚੋਂ, ਸਾਰੀ ਚੋਂ ਮੈਨੂੰ ਨਹੀਂ ਮਾਰਾ ਖਾਂਦੀ।
ਇੱਕ ਚਾਚੀ ਦੇ ਇੱਕ ਤੁਹਾਡਾ। ਆਹੋ ਤੇ ਹੋਰ ਕਿਉਂ
ਮੈਂ ਭਰਾ ਚਾਰ ਨਾ ਖਾ ਲਾਂਗਾ, ਪਹਿਲਾਂ ਨਾ ਦਿਹਾੜੀ ਦਾ ਡਿਆ ਰਾਂ ਮੈਂ ਤਾਂ ਫੁੱਲ ਦੋ
ਮੈਂ ਚਾਹ ਬਣਾਵਾਂ।
ਦੋ ਫੁੱਲ ਤੁਹਾਡੇ, ਜੇ 10 ਫੁੱਲ ਲੱਗੇ ਇਹਨਾਂ ਵਿੱਚ ਦੋ ਤੁਹਾਡੇ, ਜਿਹੜਾ ਜਿਹੜਾ ਨਾਲ ਲੱਗੇਗਾ ਉਹਦਾ ਲੈ ਕੇ ਇੱਕ ਇੱਕ ਫੁੱਲ।
ਦੋ ਤੁਹਾਡੇ ਹਿੱਸੇ ਦੇ ਹਿਸਾਬ ਨਾਲ ਹੀ ਆ, ਹਿੱਸੇ ਦੇ ਹਿਸਾਬ ਨਾਲ ਹੀ ਆ।
ਦਸਵੇਂ ਹਿੱਸੇ ਤੇ ਦੋ ਫੁੱਲ।
ਆਹੋ ਤੇ ਹੋਰ ਨਹੀਂ ਤਾਂ ਚੌਥਾ ਹਿੱਸਾ ਬਣ ਜਾਂਦਾ ਵਾ। ਦਸਾਂ ਚ ਦੋ ਤੇਰੇ, ਕਿੰਨਵਾਂ ਹਿੱਸਾ ਹੋ ਗਿਆ?
ਨਹੀਂ, 10 ਫੁੱਲਾਂ ਚ ਦੋ ਮੇਰੇ ਤੇ ਕਿੰਨਾ ਹੋਇਆ ਫਿਰ? ਉਹ ਤੇ ਪੰਜਵਾਂ ਹਿੱਸਾ ਬਣ ਜਾਂਦਾ।
ਤੇ ਫਿਰ ਕੀ ਆ,
ਤੇ ਬਾਕੀ ਵੀ ਤਾਂ ਸਬਜ਼ੀਆਂ ਲੱਗਣੀਆਂ ਕਿ ਨਹੀਂ?
ਪੰਜਵਾਂ ਹਿੱਸਾ ਤਾਂ ਅਜੇ ਤੱਕ ਦੁਨੀਆ ਤੇ ਚੱਲਿਆ ਨਹੀਂ, ਚੱਲੇ ਨਹੀਂ।
ਨਹੀਂ, ਮੇਰੀ ਗੱਲ, ਬਾਕੀ ਵੀ ਤਾਂ ਸਬਜ਼ੀ ਲੱਗਣੀ ਹੈ ਨਾ,
ਪੰਜ ਚਾਚਾ ਤਿੰਨ ਲੱਲੀ
ਕਿਹੜੀ
ਜੋ ਵੀ ਲਾਵਾਂਗੇ ਉਹਦੇ ਵਿੱਚੋਂ ਦੋ ਸ਼ਲਗਮ
ਸਲਗਮ ਲਾਉਣੇ ਆ, ਸਾਗ ਲਾਉਣਾ ਵਾ, ਆਲੂ ਦੋ ਆਲੂ ਵੀ ਤੁਹਾਡੇ,
ਉਹ ਤੇ ਤੁਸੀਂ ਗੱਲ ਕੀਤੀ ਗੋਭੀ ਦੀ,
ਚਾਚੇ ਨੇ
ਆਲੂ ਵੀ ਦੇ ਦਾਂਗੇ, ਆਲੂ ਗਾਜਰਾਂ ਗੋਭੀ।
ਉਹ ਬਾਅਦ ਚ
ਗੋਭੀ ਚ ਪਾਉਣ ਜੋਗੇ ਆਲੂ ਵੀ ਮਿਲ ਜਾਣਗੇ।
ਹੁਣ ਪੱਠੇ ਆ ਗਏ ਤੇ ਪੱਠੇ ਵੱਢ ਕੇ ਲਿਆਓ। ਹਾਂ
ਆਹੋ,
ਨਹੀਂ ਚਲੋ ਠੀਕ ਹੈ ਜੀ।
ਆਹ
ਨਹੀਂ ਹੱਲੇ ਲਾਵਾਂਗੇ ਚਾਚੇ ਨੂੰ, ਚਾਚੇ ਨੂੰ
ਨਹੀਂ ਤੁਹਾਡਾ ਕਹਿਣਾ ਨਹੀਂ ਮੋੜਨਾ, ਪੱਠੇ ਵੱਢਾਂਗੇ।
ਮਾਲੀ ਵਧਾਈ ਵੀ ਲਈ ਆ ਕਿ ਨਹੀਂ?
अभी कहाँ जाइए अभी तो
ਪੰਜ ਵਧਾਈਆਂ ਹੋਈਆਂ ਵਾ ਤੁਹਾਡੇ ਵੱਲ,
ਵਧਾਈ ਦੇ ਦਿੱਤੀ, ਇਸ ਕੋ ਲੱਡੂ ਖਿਲਾਇਆ, ਬਰਫੀ ਖਿਲਾਈ, ਹੋਰ ਵਧਾਈ ਫਿਰ ਮੈਂ ਰੇੜੀ ਮੈਂ ਲਾਇਆ ਨਾ ਪੱਠਿਆਂ ਨੂੰ।
ਦੱਸ ਵੀ ਹੁਣ ਬੋਲ।
लड्डू बर्फी से
ਹਾਂ ਹੋਰ ਵਧਾਈ ਕਿਦਾਂ ਦੀ ਹੁੰਦੀ ਹੈ?
ਹੋਰ ਚਾਚੇ ਨੂੰ ਲੈ ਜਾਓ ਨਾਲ,
ਹੋਰ ਕੋਈ ਮੈਂ ਹੋਰ ਫਿਰ ਮੈਂ ਰੇੜੀ ਲਾਇਆ ਨਾ ਤੇਰੀ ਪੱਠਿਆਂ ਨੂੰ।
ਚਾਚਾ ਲੈ ਜਾ ਸਾਡਾ,
ਚਾਚਾ ਸਾਡਾ ਲੈ ਜਾਓ ਵਧਾਈ ਚ।
रेडी ले जाओ, कोई गल नहीं, रेडी की टेंशन
ਪਪੀਤੇ ਦੇ ਦੇ ਚਾਚਾ ਨੂੰ ਤੋੜ ਕੇ।
ਹੋਰ
ਆ ਦੇ ਆ ਵੀ ਚੁੱਕ ਵਧਾਈ ਚ।
नहीं इतना बस ठीक है।
ਆ ਲੱਗੇ ਦਾ ਪਪੀਤਾ।
ਚਾਚੀ ਮਾਲੀ ਵਧਾਈ ਚ ਚਾਚੇ ਨੂੰ।
ਵਧਾਈ ਹੁੰਦੀ ਹੈ ਮਾਲੀ ਨੂੰ ਬਰਫੀ ਖਵਾ ਤੀ ਲੱਡੂ ਖਵਾਲ ਤੇ ਹੋਰ ਵਧਾਈ ਕਿਹੜੀ ਦੇਣੀ ਮਰਨੀ?
ਦੱਸ।
ਮੈਂ ਤਾਂ ਕਹਿੰਦੀ ਆ ਚਾਚਾ ਲੈ ਜਾ ਸਾਡਾ।
ये बड़ा ये थोड़ी होती है, मतलब मैंने खा लिया।
ਜਿੱਦਾਂ ਸਾਡਾ ਵੀ ਡੱਬਾ ਰਹਿੰਦਾ ਦੇਣ ਵਾਲਾ ਗੱਡੀ ਦਾ, ਸਾਡੇ ਵਾਲਾ ਰਹਿੰਦਾ ਧਾਰੇ ਦਾ ਅਜੇ।
ਕਾਹਦਾ? ਅੱਛਾ ਆਹੋ।
ਕੋਈ ਨਹੀਂ, ਕੋਈ ਹੈ।
ये उधार हैगा, वो आज पूरा होना चाहिए वैसे।
ਆਜ ਨਹੀਂ, ਮੈਂ ਜਾਣਾ ਨਹੀਂ ਕਿਤੇ, ਬਰਫੀ ਨਹੀਂ ਮਿਲਦੀ।
ਸਾਡੇ ਇੱਥੋਂ ਬਰਫੀ ਨੀ ਨਾ ਮਿਲਦੀ, ਪਹਿਲਾਂ ਆਏ ਨੇ 4 ਦਿਨ ਤੇ ਲੱਡੂ ਘਰ ਬਣਾਏ।
ਐਕਸਪਰਟ ਤੋਂ ਬਿਨਾਂ ਗੱਲ ਬਣਦੀ ਹੈ ਨਹੀਂ ਹੈ। ਸਾਡੀ ਪਾਰਕ ਜਿਹੜੀ ਆ ਉਹ ਵੀ ਖਰਾਬ ਹੋਣ ਡਈ, ਪਰ ਹੁਣ ਆ ਵੀ
ਸਾਡੇ ਇਹ ਆ ਨਾ ਵੀ ਕਿੰਨਾ ਚਿਰ ਮੀਂਹ ਰਿਹਾ, ਉਹਦੇ ਕਰਕੇ ਤੇ ਕੋਹੇ ਚਲ ਗਏ ਸੀ ਆਪਣੇ ਉੱਥੇ ਦੇਸ਼ ਚਲ ਗਏ, ਉਹਦੇ ਕਰਕੇ ਤੇ ਕੰਮ ਖਰਾਬ ਹੋ ਗਿਆ।
ਆਪਣੇ ਚਲ ਗਏ ਬਿਹਾਰ, ਤਾਂ ਕਰਕੇ
ਹਾਂ,
ਨਹੀਂ ਇੰਨਾ ਬਸ ਇਹਦੇ ਮਟਕੇ ਜਿਹੇ ਬਣਾ ਦੇਣੇ ਹੁਣ।
ਆਓ ਇੱਕ ਲਾਸਟ ਵਾਲਾ ਸਾਰਾ ਮਟਕਾ
ਇਹਦੀ ਵੇਲ ਬਣਾਤੀ ਹੈ, ਚਾਰ ਚੁਫੇਰੇ ਘੁੰਮਣ ਵਾਲੀ ਵੇਲ। ਹਾਂ, ਹੁਣ ਨਿਖੜੀ ਉਹ ਪੂਰੀ ਇੱਧਰੋਂ।
ये बनी है बर्मा डिजाइन
ਇਧਰੋਂ ਨਹੀਂ ਬਣੀ, ਆ ਨਹੀਂ ਬਣੀ,
ਬਰਮਾ, ਹਾਂ ਬਰਮਾ।
बना के बहन जी।
ਉਹ ਅਜੇ ਬੂਟੇ ਘੱਟ ਆ ਨਾ ਉਧਰ,
ਆਹ ਵਿੱਚ ਜੀ ਨਹੀਂ ਪੂਰੀ ਜਾਂਦੀ। ਇੱਥੇ ਇੱਥੇ ਨਾ ਘੱਟ ਉੱਗਿਆ ਵਾ, ਟਾਹਣੀਆਂ ਜੀਆਂ ਆ ਇੱਥੇ ਗਈ ਆ ਨਾ ਸ਼ੇਕ ਜਿਹਾ ਏਦਾਂ।
ਉਹ ਆ ਹੈ ਨਹੀਂ ਨਾ ਉੱਥੇ ਉੱਗੇ ਹੀ ਨਹੀਂ, ਤਾਂ ਕਰਕੇ ਲੱਗਦਾ। ਬਾਕੀ ਬਣ ਗਈ ਆ, ਇਧਰੋਂ ਲੱਭਣ ਡਿਆ ਵੀ।
देखो ये पता क्या डिजाइन बनती है ना।
ਹਾਂ, ਜਿਹੜੀ ਕੈਂਚੀ ਇਹਦੇ ਵਰਗੀ ਹੋਏ ਫਿਰ ਤੇ ਕੱਟਿਆ ਜਾਂਦਾ, ਦੂਸਰੀ ਵਾਰੀ ਸਾਡੇ
ਚਲੋ ਚਾਹ ਪੀ ਫਿਰ, ਤੇਰਾ ਕਰਦੇ ਮਾਲੀ ਨਾਲ ਹਿਸਾਬ। ਤੂੰ ਨਾਲ ਤਾਂ ਨਹੀਂ ਜਾਣਾ?
ਨਹੀਂ, ਉਦਾਂ ਹੀ ਬਹਿ
ਇਹ ਤਾਂ ਜੇ ਮਾਲੀ ਦੀ ਭੈਣ ਨਾਲ ਹੀ ਚੱਲੀ,
ਆਹੋ, ਉਦਾਂ ਹੀ ਤਾਂ ਨਹੀਂ ਬੈਠੀ।
चलो
ਮੋਟਰਸਾਈਕਲ ਤੇ ਬੈਠੀ
ਉਦਾਂ ਹੀ ਬਹਿ ਰਹੀ।
बहन हैगी, बहन ही हैगी मेरी वो,
ਆਹ
ਆਹ ਤੇ ਭੈਣ ਹੀ
पता क्या है, बहन भरा का रिश्ता बहुत, इससे बढ़िया कोई रिश्ता नहीं होता है।
ਤੇਰੀ
क्या बहन जी?
ਭੈਣ ਲੱਗਦੀ, ਫੇਰ ਤੈਨੂੰ ਕੋਈ ਪੈਸਾ ਨਹੀਂ ਲੈਣਾ ਚਾਹੀਦਾ।
ਆਹੋ, ਫਿਰ ਤੂੰ ਭੈਣ ਦੇ ਘਰ ਹੀ ਕੰਮ ਕਰਨ ਡਿਆ।
ਭੈਣ ਦੇ ਘਰ ਆ ਗਿਆ, ਫੇਰ ਤੈਨੂੰ ਕੁਛ ਨਹੀਂ ਲੈਣਾ ਚਾਹੀਦਾ।
नहीं नहीं, बहन जी को नहीं लेना, चाची को तो लेना है।
ਆਏ ਉਹ ਵੀ ਅੱਗੋਂ ਸਿਰਾ ਵਾ।
ਨਹੀਂ ਨਹੀਂ, ਚਾਚੀ ਨਹੀਂ, ਚਾਚੀ ਕੇ ਘਰ ਆਈ ਹੈ ਭੈਣ।
नहीं वो कैसे
कैसे उसकी ਨੂੰਹ ਲੱਗਦੀ ਹੈ।
ਆਹ ਤੇ ਖੱਤਿਆ ਮੈਂ ਤੇਰੀ ਚਾਚੀ ਆ।
क्या
ਜੇ ਮੈਂ
सोनू की चाची मेरी चाची।
ਮੇਰੀ ਗੱਲ ਸੁਣ, ਚਾਚੀ ਮੇਰੀ ਆ।
ਭੈਣ ਆ, ਮੇਰੀ ਗੱਲ ਸੁਣ, ਜੇ ਮੈਂ ਭੈਣ ਆ,
ਭੈਣ ਤੇਰੀ ਮੈਂ ਸੱਜਣੀ ਆ, ਇਹ ਤੇਰੀ ਧੀ ਸੱਜਦੀ ਆ।
ਜੇ ਮੈਂ ਭੈਣ ਵਾਂ ਤੇ ਫਿਰ ਮੇਰੀ ਤੁਸੀਂ ਚਾਚੀ ਤੇ ਫਿਰ ਉਹਦੀ ਵੀ ਚਾਚੀ। ਜਿੱਦਾਂ ਉਹ ਅੰਕਲ ਆਉਂਦੇ ਹੁੰਦੇ ਨਾ ਮੰਜੀਆਂ ਵਾਲੇ, ਉਹ ਵੀ ਆਉਂਦੇ ਹੁੰਦੇ, ਚਾਚੀ ਜੀ ਕੱਪੜੇ ਲੈ ਲਓ।
नहीं नहीं, मेरी गल सुनो, मेरी गल सुनो, मेरी हो गई 45 साल उम्र हो गई,
ਹਾਂ ਹਾਂ
ਤੇਰੀ
मेरी 45 साल है,
ਹਾਂ।
ਥੋੜੀ ਹੋਣੀ ਹੈ,
है ना?
ਤੇਰੀ 45 ਆ, ਸਾਡੀ ਕਿੰਨੀ ਹੋਏਗੀ ਫਿਰ?
ਥੋੜੀ ਹੋਣੀ ਹੈ।
हैं
ਫਿਰ ਤੇਰੇ ਹਿਸਾਬ ਨਾਲ ਅਸੀਂ
ਨਹੀਂ ਨਹੀਂ
आपकी भी 40-45 साल से कम नहीं होगी आपकी 40।
15 15 ਦੇ ਆ। ਨਹੀਂ, ਇਦਾਂ ਨਾ ਕਰ, ਧੱਕਾ ਨਾ ਕਰ ਮੇਰੇ ਨਾਲ।
ਨਹੀਂ, ਤੇਰੀ ਉਮਰ ਥੋੜੀ ਹੋਣੀ ਆ। ਤੂੰ ਕਰ ਇਸ ਤਰ੍ਹਾਂ ਕਿ ਸਕੂਲ ਚ ਐਡਮਿਸ਼ਨ ਲਾ।
है थोड़ी नहीं है, सोई है।
ਨਹੀਂ ਨਹੀਂ, ਸਕੂਲ ਚ
ਜਿੱਦਾਂ ਚਾਰ
वैसे तो मेरा 15,
ਐਡਮਿਸ਼ਨ ਲੈ ਤੇ ਤੇਰੀ ਉਮਰ ਬੜੀ ਥੋੜੀ ਆ ਜੇ, ਹੈ ਕਿ ਨਹੀਂ? ਤੂੰ ਗਲਤ ਕੰਮ
ਤੂੰ ਤੇ ਸਾਡੇ ਨਾਲ ਮਿਲ ਗਿਆ ਮਾਨ ਕੇ।
मैं
ਨਹੀਂ, ਇੰਨੀ ਕਿਤੇ ਹੋਣੀ ਆ, ਅੱਜ ਕੱਲ ਦੇ
ਤੂੰ ਗਲਤ ਕੰਮ 'ਚ ਪੈ ਗਿਆ ਵਾ।
गलत काम से नहीं पै गया मैं।
ਧੌਲੇ ਨਾਲੇ ਤੇ ਹਨਾ ਛੇਤੀ ਆ ਜਾਂਦੇ ਨੇ।
ਕਿੰਨੇ? ਨਹੀਂ ਨਹੀਂ, ਫਿਰ ਕੀ, ਕੋਈ ਗੱਲ ਨਹੀਂ, ਤੂੰ
ਨਹੀਂ, ਇੰਨੀ ਕਿਤੇ ਹੋਣੀ ਆ।
ਉਹਨੂੰ ਆਧਾਰ ਕਾਰਡ ਕੱਢ ਦੇ ਆਪਣਾ।
ਗਲਤ ਕੰਮ 'ਚ ਪੈ ਗਿਆ।
इस पे 15/3/82 है ना, मेरी है ये 15/3/82 है इसका, है ना?
ਆ ਤੇਰੀ ਜਵਾਨ ਵੇਲੇ ਦੀ ਆ, ਤੇਰੀ ਆ ਕਿ ਮੁੰਡੇ ਦੀ ਆ? ਮੈਂ ਹਾਂ, ਅੱਛਾ,
वैसे मेरा 80 का आएगा, इसमें 2 साल कम आएगी। ये देखा जोड़ लो, 25 चल रही है, कितना हो गया?
20 ਤੇ 20 40 ਤੇ 5 45।
45 साल की हो गई आपकी, मतलब साल 2 साल आप छोटे हो गए, बस ज्यादा नहीं हो गए हैं, 5 साल हो गए।
ਜ਼ਿਆਦਾ ਮੈਂ ਛੋਟਾ ਤੇਰੇ ਨਾਲੋਂ, ਤੇਰਾ ਤੇਰਾ ਤਾਂ ਮੈਂ ਛੋਟਾ ਬਹੁਤ ਜ਼ਿਆਦਾ ਤੇਰੇ ਤੋਂ।
ਪੰਜਾਂ ਮੈਂ ਹੋਣੀ ਆ, ਮੈਂ 39 ਦੀ ਆ, ਪੰਜਾਂ ਕੁ ਸਾਲਾਂ ਦੀ।
तो पाँच जो बंदा 5 साल छोटा है ਉਹਦਾ ਭਰਾ ਵਰਗਾ का होता है, ठीक है ना?
ਹਾਂ,
अगर कम से कम 10 साल 15 साल छोटा है तो ਉਹਦਾ ਨਿਆਣਾ ਵਰਗਾ होता, बच्चा मान लो उसको।
ਚਲੋ ਅੱਜ ਤੋਂ ਚਾਚੀ ਚਾਚੀ ਚਾਚਾ।
हाँ, जब ਉਹਦੀ ਉਮਰ ਮੇਰੀ ਉਮਰ तो ज्यादा फर्क नहीं है, ਉਹਦਾ ਚਾਚਾ है तो मेरे भी चाचा चाची है।
ਵਾਕਈ ਚਾਚੀ ਚਾਚਾ ਹੋਏ ਫਿਰ ਚਾਚੇ ਦਾ।
ਮੇਰੀ ਉਮਰ 31 ਇੱਕ
ਬੱਤੀ 31 ਤੇ 1 32, ਫਿਰ ਤੇ ਮੇਰੇ ਭਰਾ ਹੋ ਗਏ ਤੁਸੀਂ ਵੀ।
31 1 32। ਨਹੀਂ।
31 ਤੇ 1 32।
और चाय पी लो।
ਫਿਰ ਤੁਸੀਂ ਵੀ ਚਾਚੀ ਕਿਹਾ ਕਰੋ ਅੱਜ ਤੋਂ ਬਾਅਦ।
31 1 92, 92 की हमारी उम्र, तुम तो गलत लाइन में पै गए ये।
ਚਾਚਾ, ਤੇਰੀ 92 ਆ?
अभी कितने हैं? अभी तो उम्र भी नहीं है, दांत भी नहीं।
ਚਾਚਾ ਆਂਦਾ ਮੇਰੀ 92 ਆ ਉਮਰ, 1992 ਦਾ ਜਨਮ ਆ।
ਹੋਰ ਚਾਚੇ ਦੇ ਦੰਦ ਵੀ ਨਹੀਂ ਨਿਕਲੇ ਹੋਣੇ।
अभी कहाँ है?
ਆਹੋ, ਤੇ ਦੰਦਾਂ ਤੋਂ ਬਗੈਰ ਹੀ ਪਪੀਤਾ ਖਾ ਲਈਦਾ।
वो तो कब जाता है।
ਪਪੀਤਾ ਕਿੱਥੇ ਆ? ਉਹ ਆ ਪਿਆ ਪਪੀਤਾ।
ਪਪੀਤਾ ਰੱਖਿਆ ਜੇ ਭਰਾਵਾ, ਤੇ ਪਰਦੇ ਨਾਲ ਖਾਣਾ।
ਨਾ ਚਾਹ ਨਾਲ ਪਪੀਤਾ ਕੱਟ ਲਈਏ।
इतना ही ठीक है।
ਹੈਂ?
चाचा ने खिलाओ।
ਚਲੋ ਪੀਓ ਚਾਹ। ਚਲੋ ਜੀ, ਪਾਰਕ ਦੀ ਰੀਝ ਹੀ, ਪਾਰਕ ਦੀ ਰੀਝ ਪੂਰੀ ਕਰਤੀ ਆ।
ठंडा हो गया।
ਸ਼ੁਕਰ ਆ ਪ੍ਰਮਾਤਮਾ ਦਾ। ਹੁਣ ਕੰਧਾਂ ਕੁੰਧਾਂ ਪਲਸਤਰ ਹੋ ਜਾਣਗੀਆਂ ਤੇ ਸੋਹਣਾ ਲੱਗਣ ਡਿਆ ਪਏਗਾ ਥਾਂ। ਹੌਲੀ ਹੌਲੀ ਸਾਰਾ ਕੁਝ ਹੀ ਬਣ ਡਿਆ।
ਮੀਂਹ ਪੜ ਜਾਏ ਨਾ, ਉਹ ਨਹੀਂ ਚੰਗਾ ਹੈਗਾ। ਇਹਨੂੰ ਬਾਹਰ ਤੋਂ ਨਾ।
ਚੰਗਾ ਜੀ, ਸਤਿ ਸ਼੍ਰੀ ਅਕਾਲ ਬੁਲਾ ਦਿਓ ਸਾਰਿਆਂ ਨੂੰ ਫਿਰ।
ਚੰਗਾ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਜਦੋਂ ਪੂਰੀ ਪਾਰਕ ਖਿੜ ਜੇਗੀ, ਫਿਰ ਇੱਕ ਵਾਰੀ ਦਰਸ਼ਨ ਕਰਾਂਗੇ ਪਾਰਕ ਦੇ।
ਹਾਂ, ਚਲੋ।
ਦਰਸ਼ਨ ਕਰਾਵਾਂਗੇ ਪਾਰਕ ਦੇ ਚੰਗੀ ਤਰ੍ਹਾਂ ਪੂਰੀ।
ਵਾਹਿਗੁਰੂ ਜੀ ਕਾ ਨਾਮ।
ਦਰਸ਼ਨ ਕਰਾਵਾਂਗੇ ਫੇਰ ਨਾਲ
ਵਾਹਿਗੁਰੂ ਜੀ ਕੀ ਫਤਿਹ।
ਹਾਂ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਚਾਚਾ ਬਾਏ।
ਬਾਏ ਜੀ ਬਾਏ।
ਟਾਟਾ।
ਟਾਟਾ।
ਓਕੇ।
ਓਕੇ।
Thank you.
ਹੋਰ?
ਬਸ ਜੀ।
ਹੋਰ ਗਾੜੀ ਕੋਈ ਹੈ ਹੀ ਨਹੀਂ ਤੇ।